ਸਮੌਗ ਨੇ ਕੀਤਾ ਜਨਜੀਵਨ ਪ੍ਰਭਾਵਿਤ। ਆਹ ਤੁਸੀਂ ਵੇਖ ਰਹੇ ਹੋ ਕਾਰਾਂ, ਟਰੱਕ, ਆਹ ਸਕੂਲ ਵੈਨ ਆ ਰਹੀ ਹੈ ਲਾਈਟਾਂ ਜਗਾ ਕੇ, ਤੇ ਬੱਚਿਆਂ ਦਾ ਬੁਰਾ ਹਾਲ ਹੈ। ਹਾਦਸੇ ਹੋਣ ਦਾ ਕਾਰਨ ਸਮੌਗ ਬਣੀ ਹੋਈ ਹੈ। ਤੇ ਕਾਰਾਂ ਆ ਰਹੀਆਂ, ਇਹ ਵੀ ਲਾਈਟਾਂ ਜਗਾ ਕੇ ਚੱਲ ਰਹੀਆਂ। ਤੇ ਸਰਕਾਰ ਨੂੰ ਚਾਹੀਦਾ ਕਿ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦੇਣ। ਆਹ ਟਰੱਕ ਆ ਰਿਹਾ, ਦੇਖੋ, ਆਹ ਕਾਰਾਂ, ਘੜੁੱਕੇ ਸਭ ਲਾਈਟਾਂ ਜਗਾ ਕੇ ਆ ਰਹੇ ਆ। ਤੇ ਸਰਕਾਰ ਨੂੰ ਚਾਹੀਦਾ ਕਿ ਸਕੂਲਾਂ ਦੇ ਵਿੱਚ ਛੁੱਟੀਆਂ ਕਰਨ, ਕਿਉਂਕਿ ਹਾਦਸਿਆਂ ਦਾ ਕਾਰਨ ਬਣਦੇ ਆ। ਤੇ ਜਵਾਕ ਜਿਹੜੇ ਬਿਮਾਰ ਹੋ ਜਾਂਦੇ ਆ, ਬੱਚੇ ਬੜੇ ਸੋਹਲ ਹੁੰਦੇ ਆ, ਧੂੰਆਂ ਚੜ੍ਹਦਾ ਹੈ ਅੱਖਾਂ ਨੂੰ, ਸਾਹ ਦੀਆਂ ਬਿਮਾਰੀਆਂ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਬੱਚਿਆਂ ਨੂੰ ਲੱਗਦੀਆਂ ਤੇ ਬੱਚੇ ਬਿਮਾਰ ਹੋ ਜਾਂਦੇ ਆ। ਅਨੇਕਾਂ ਬੱਚੇ ਜਿਹੜੇ ਬਿਮਾਰ ਹੋਏ ਪਏ ਆ। ਤੇ ਬੱਚਿਆਂ ਨੂੰ ਤੇ ਖਾਸ ਤੌਰ ਤੇ ਬਜ਼ੁਰਗਾਂ ਨੂੰ ਤੇ ਘਰਾਂ ਦੇ ਤੇ ਜਾਂਦੇ ਆ, ਬਹੁਤ ਜ਼ਿਆਦਾ ਮੁਸ਼ਕਲ ਹੈ ਬੱਚਿਆਂ ਵਾਸਤੇ। ਤੇ ਕਿਸਾਨਾਂ ਦਾ ਝੋਨਾ ਜਿਹੜਾ ਮੰਡੀ 'ਚ ਰੁਲੀ ਜਾਂਦਾ ਤੇ ਪਰਾਲੀ ਖੇਤਾਂ 'ਚ ਰੁਲੀ ਜਾਂਦੀ ਹੈ ਤੇ ਕੋਈ ਖਾਦ ਮਿਲ ਨਹੀਂ ਰਹੀ, ਬੁਰਾ ਹਾਲ ਹੋਇਆ ਪਿਆ।